ਵੀਰ ਅੱਧੀ ਰਾਤੀ ਆਇਆ ਨੀ ਜਗਾਓ ਬੱਤੀਆਂ। ਵੀਰ ਅੱਧੀ ਰਾਤੀ ਆਇਆ ਨੀ ਜਗਾਓ ਬੱਤੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸ਼ਰਬਤੀ ਅੱਖੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸ਼ਰਬਤੀ ਅੱਖੀਆਂ। ਵੀਰ ਨੂੰ ਮਹਿੰਦੀ ਲਾਵਣ ਆਈਆਂ ਦੋਵੇਂ ਭੈਣਾਂ ਸਕੀਆਂ। ਵੀਰ ਨੂੰ ਮਹਿੰਦੀ ਲਾਵਣ ਆਈਆਂ ਦੋਵੇਂ ਭੈਣਾਂ ਸਕੀਆਂ। ਵੀਰ ਅੱਧੀ ਰਾਤੀ ਆਇਆ ਨੀ ਜਗਾਓ ਬੱਤੀਆਂ। ਵੀਰ ਅੱਧੀ ਰਾਤੀ ਆਇਆ ਨੀ ਜਗਾਓ ਬੱਤੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸਰਬਤੀ ਅੱਖੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸਰਬਤੀ ਅੱਖੀਆਂ। ਵੀਰ ਨੂੰ ਹਲਦੀ ਲਾਵਣ ਆਈਆਂ ਦੋਵੇਂ ਭੈਣਾਂ ਸਕੀਆਂ। ਵੀਰ ਨੂੰ ਹਲਦੀ ਲਾਵਣ ਆਈਆਂ ਦੋਵੇਂ ਭੈਣਾਂ ਸਕੀਆਂ। ਵੀਰ ਅੱਧੀ ਰਾਤੀ ਆਇਆ ਨੀ ਜਗਾਓ ਬੱਤੀਆਂ। ਵੀਰ ਅੱਧੀ ਰਾਤੀ ਆਇਆ ਨੀ ਜਗਾਓ ਬੱਤੀਆਂ। ਵੀਰ ਦੇ ਸੋਹਣੇ ਸੋਹਣੇ ਕੇਸ਼ ਨੀ ਸ਼ਰਬਤੀ ਅੱਖੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸ਼ਰਬਤੀ ਅੱਖੀਆਂ। ਵੀਰ ਦੇ ਸਿਹਰਾ ਬੰਨ੍ਹਣ ਆਈਆਂ ਦੋਵੇਂ ਭੈਣਾਂ ਸਕੀਆਂ। ਵੀਰ ਦੇ ਸਿਹਰਾ ਬੰਨ੍ਹਣ ਆਈਆਂ ਦੋਵੇਂ ਭੈਣਾਂ ਸਕੀਆਂ। ਵੀਰ ਅੱਧੀ ਰਾਤੀ ਆਇਆ ਨੀ ਜਗਾਓ ਬੱਤੀਆਂ। ਵੀਰ ਅੱਧੀ ਰਾਤੀ ਆਇਆ ਨੀ ਜਗਾਓ ਬੱਤੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸ਼ਰਬਤੀ ਅੱਖੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸ਼ਰਬਤੀ ਅੱਖੀਆਂ।